ਅ, ਮੋਗਾ ਦੇ ਮੇਅਰ ਬਲਜੀਤ ਚਾਨੀ ਜੀ ਨੇ ਅੱਜ ਪਹਿਲਾਂ ਸਵੇਰੇ ਸਾਨੂੰ ਆਪਣਾ ਨਿੱਜੀ ਕਾਰਨਾਂ ਦਾ ਕਰਕੇ ਅਸਤੀਫਾ ਜਿਹੜਾ ਦਿੱਤਾ ਸੀ, ਪਰ ਉਸ ਤੋਂ ਬਾਅਦ ਪਾਰਟੀ ਕੋਲੇ ਉਹਨਾਂ ਦੇ ਖਿਲਾਫ ਪਾਰਟੀ ਐਂਟੀ ਐਕਟੀਵਿਟੀਆਂ, ਗਲਤ ਗਤੀਵਿਧੀਆਂ ਸ਼ਾਮਲ ਹੋਣ ਦੀਆਂ ਸ਼ਿਕਾਇਤਾਂ ਪਹੁੰਚੀਆਂ, ਤਾਂ ਇਸ ਕਰਕੇ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਪਾਰਟੀ ਨੇ ਬਰਖਾਸਤ ਕੀਤਾ।
ਤੇ ਇਹ ਵੀ ਪਤਾ ਲੱਗਿਆ ਗਿਆ ਵੀ ਉਹਨਾਂ ਦੇ ਕਿਸੇ ਨਸ਼ਾ ਤਸਕਰਾਂ ਨਾਲ ਵੀ ਸੰਬੰਧ ਸੀ, ਇੱਦਾਂ ਦੀ ਕੋਈ ਗੱਲ ਸਾਹਮਣੇ ਆ ਰਹੀ ਹੈ।
ਨਹੀਂ, ਦੇਖੋ, ਉਹਦੇ 'ਚ ਹਜੇ ਅ, ਜਾਣਕਾਰੀ ਲੈ ਰਹੇ ਹਾਂ ਅਸੀਂ, ਪਤਾ ਕਰ ਰਹੇ ਹਾਂ ਸਾਰੀ ਕੀ ਗੱਲਬਾਤ ਆ। ਅ- ਅਸਲ 'ਚ ਜਿਹੜੀ ਸ਼ਿਕਾਇਤ ਹੈ ਹਾਈ ਕਮਾਂਡ ਕੋਲੇ ਪਹੁੰਚੀ ਹੈ।
ਤਾਂ ਤੁਸੀਂ
ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਪਹਿਲਾਂ ਸਵੇਰੇ ਸਾਨੂੰ ਉਹਨਾਂ ਨੇ ਅਸਤੀਫਾ ਸਾਨੂੰ ਦਿੱਤਾ, ਇੱਥੇ ਮੋਗੇ ਹੀ ਅਸਤੀਫਾ ਸੌਂਪਿਆ ਵੀ ਮੇਰੇ ਨਿੱਜੀ ਕਾਰਨ ਹੈ, ਮੈਂ ਘਰੇ ਘਰੇਲੂ ਪ੍ਰੋਬਲਮ ਹੈ। ਤਾਂ ਉਦੋਂ ਬਾਅਦ ਪਾਰਟੀ ਕੋਲੇ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਪਹੁੰਚੀਆਂ, ਪਾਰਟੀ ਐਂਟੀ ਐਕਟੀਵਿਟੀ ਕੁਝ ਗਲਤ ਅਨਸਰਾਂ ਦੇ ਨਾਲ ਵੀ ਸ਼ਿਕਾਇਤਾਂ ਪਹੁੰਚੀਆਂ ਕਿ ਮਿਲੇ ਹੋਏ ਹੈ। ਇਸ ਕਰਕੇ ਪਾਰਟੀ ਨੇ ਉਹਨਾਂ ਨੂੰ ਬਰਖਾਸਤ ਕੀਤਾ।
ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ ਤੇ ਇਸ ਤਰ੍ਹਾਂ ਹੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਨਾਲ ਦੀ ਨਾਲ, ਕੀ ਲੱਗਦਾ ਕਿ ਉਸ ਤੇ ਵੀ ਅਸਰ ਪਵੇ?
ਦੇਖੋ, ਮਾਨ ਸਰਕਾਰ ਦਾ ਭ੍ਰਿਸ਼ਟਾਚਾਰ ਦੇ ਖਿਲਾਫ ਤਾਂ ਸ਼ੁਰੂ ਤੋਂ ਹੀ ਹੈ ਕਿ ਭ੍ਰਿਸ਼ਟਾ ਕੋਈ ਵੀ ਭ੍ਰਿਸ਼ਟਾਚਾਰੀ, ਕੋਈ ਅਪਰਾਧੀ ਨਹੀਂ ਬਖਸ਼ਿਆ ਜਾਊਗਾ। ਇਸ ਕਰਕੇ ਇਹਨਾਂ ਦੇ ਖਿਲਾਫ ਕੋਈ ਸ਼ਿਕਾਇਤ ਪਾਰਟੀ ਕੋਲ ਜਿਸ ਤਰ੍ਹਾਂ ਦੀ ਪਹੁੰਚੀ, ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਬਰਖਾਸਤ ਕੀਤਾ ਪਾਰਟੀ ਚੋਂ। ਤੇ ਸੋ ਹੋਰ ਵੀ ਜੇ ਸਾਨੂੰ ਕੋਈ ਜ- ਕਿਸ ਤਰ੍ਹਾਂ ਦੀ ਵੀ ਸ਼ਿਕਾਇਤ ਕਿਸੇ ਸਾਡੇ, ਚਾਹੇ ਚ- ਕੋਈ ਸਾਡਾ ਆਪਦਾ, ਚਾਹੇ ਸਿਵਲ ਦਾ, ਚਾਹੇ ਜਿਵੇਂ ਵੀ ਹੈ, ਜਿਹੜਾ ਕੋਈ ਭ੍ਰਿਸ਼ਟਾਚਾਰ ਕਰਦਾ ਉਹ ਨਹੀਂ ਬਖਸ਼ਿਆ ਜਾਊ।
ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਤੁਹਾਡੀ ਹੁਣ ਅਗਲੀ ਕਾਰਵਾਈ ਕੀ ਰਹੂਗੀ?
ਅਗਲੀ ਕਾਰਵਾਈ ਪਾਰਟੀ ਦਾ ਜਿਵੇਂ ਵੀ ਮੈਸੇਜ ਆਉਂਦਾ ਹੈਗਾ, ਜੋ ਪਾਰਟੀ ਦਾ ਆਦੇਸ਼ ਨਿਰਦੇਸ਼ ਹੋਣਗੇ, ਉੱਦਾਂ ਹੀ ਹੋਊਗਾ।